ਕੱਤਕ ਦੇ ਮਹੀਨੇ ਦਾ ਉਪਦੇਸ਼ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪ੍ਰਕਾਰ ਕਰਦੇ ਨੇ ਕਿ ਕੋਈ ਵੀ ਦੁੱਖ, ਕੋਈ ਵੀ ਤਕਲੀਫ, ਕੋਈ ਵੀ ਵਿਪਤਾ, ਕੋਈ ਵੀ ਪੀੜਾ, ਉਸ ਦੇ ਲਈ ਦੂਸਰੇ ਨੂੰ ਭੁੱਲ ਕੇ ਵੀ ਦੋਸ਼ੀ ਨਾ ਠਹਿਰਾਈਂ, ਉਹ ਤੇਰੇ ਕਰਮਾਂ ਦਾ ਹੀ ਦੋਸ਼ ਹੈ। ਕੱਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗ। ਸਾਡੇ ਦੇਸ਼ ਦੇ ਪ੍ਰਸਿੱਧ ਸੰਤ ਤੇ ਅਵਤਾਰੀ ਪੁਰਸ਼ ਮਹਾਤਮਾ ਬੁੱਧ ਨੇ ਤੇ ਕਰਮ ਨੂੰ ਭਗਵਾਨ ਕਹਿ ਦਿੱਤਾ ਹੈ। ਕਰਮ ਹੀ ਭਗਵਾਨ ਹੈ। ਕਰਮ ਨੇ ਹੀ ਨਿਰਵਾਣ ਪਦ ਦਿਲਾਣਾ ਹੈ, ਕਰਮ ਨੇ ਹੀ ਸੁੱਖ ਦੇਣਾ ਹੈ, ਕਰਮ ਨੇ ਹੀ ਦੁੱਖ ਦੇਣਾ ਹੈ, ਕਰਮ ਨੇ ਹੀ ਮਿਲਾਣਾ ਹੈ, ਕਰਮ ਨੇ ਵਿਛੋੜਨਾ ਹੈ, ਕਰਮ ਨੇ ਹੀ ਆਨੰਦਿਤ ਕਰਨਾ ਹੈ, ਕਰਮ ਨੇ ਹੀ ਪੀੜਤ ਕਰਨਾ ਹੈ। ਕਰਮ ਹੀ ਪਛਾੜੇਗਾ ਔਰ ਕਰਮ ਹੀ ਤਰੱਕੀ ਦੇਵੇਗਾ। ਜਦ ਸਭ ਕੁਝ ਕਰਮਾਂ ਤੇ ਹੀ ਨਿਰਭਰ ਹੈ, ਤਾਂ ਉਹਨਾਂ ਦੀ ਰਸਨਾ ਤੋਂ ਇਹ ਮੁਬਾਰਕ ਬੋਲ ਨਿਕਲੇ, ਕਰਮ ਹੀ ਭਗਵਾਨ ਹੈ। ਇਸ ਵਾਸਤੇ ਉਹਨਾਂ ਨੇ ਕਰਮਾਂ ਤੇ ਬਹੁਤ ਵੱਡਾ ਜ਼ੋਰ ਦਿੱਤਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਜਦ ਆਪਣਾ ਹੀ ਕੀਤਾ ਆਪ ਪਾਉਣਾ ਹੈ, ਤਾਂ ਫਿਰ ਆਪਣੇ ਕਰਮਾਂ ਪ੍ਰਤੀ ਸੁਚੇਤ ਹੋਣਾ ਬੜਾ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਦੇਖਣ ਵਿੱਚ ਆਇਆ ਹੈ, ਮਨੁੱਖ ਬਹੁਤ ਥਾਈਆਂ ਤੇ ਬਹੁਤ ਵਾਰ ਸੁਚੇਤ ਰਹਿੰਦਾ ਹੈ, ਲੇਕਿਨ ਕਰਮ ਪ੍ਰਤੀ ਸੁਚੇਤ ਨਹੀਂ ਰਹਿੰਦਾ। ਕਰਮ ਤਿੰਨ ਤਰ੍ਹਾਂ ਦੇ ਨੇ, ਸਰੀਰਕ, ਵਾਚਕ ਔਰ ਮਾਨਸਿਕ। ਕੁਝ ਸਰੀਰ ਨਾਲ ਐਸਾ ਕਰਨਾ ਹੈ ਕਿ ਦੂਜੇ ਦੇ ਸਰੀਰ ਨੂੰ ਚੋਟ ਪਹੁੰਚੇ, ਤੇ ਕੁਝ ਮੂੰਹ ਨਾਲ ਐਸਾ ਬੋਲਣਾ ਹੈ ਦੂਸਰੇ ਦਾ ਅਹਿਤ ਹੋਵੇ, ਤੇ ਕੁਝ ਐਸਾ ਸੋਚਣਾ ਹੈ ਜੋ ਦੂਜੇ ਲਈ ਬੁਰਾ ਹੋਵੇ। ਬਸ ਉਸ ਕਰਮ ਨੂੰ ਹੀ ਅਸ਼ੁਭ ਕਰਮ ਕਹਿੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤੇ ਅਰਦਾਸ ਪ੍ਰਾਰਥਨਾ ਜੋ ਹਰ ਗੁਰਸਿੱਖ ਦੀ ਜ਼ਬਾਨ ਤੇ ਰਹਿੰਦੀ ਹੈ ਔਰ ਕਿਸੇ ਹੱਦ ਤੱਕ ਉਹ ਅੰਤਰਰਾਸ਼ਟਰੀ ਪੱਧਰ ਦੀ ਪ੍ਰਾਰਥਨਾ ਬਣ ਗਈ ਹੈ, ਦੇਹਿ ਸ਼ਿਵਾ ਵਰ ਮੋਹਿ ਅਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੂੰ। ਬਸ ਇੱਕੋ ਹੀ ਵਰ ਦੇ, ਐ ਪਰਿਪੂਰਨ ਪਰਮਾਤਮਾ, ਕਿ ਮੈਂ ਸ਼ੁਭ ਕਰਮਾਂ ਤੋਂ ਭੁੱਲ ਕੇ ਵੀ ਕਦੀ ਸੰਕੋਚ ਨਾ ਕਰਾਂ। ਮੇਰੇ ਅੰਦਰ ਉਤਸ਼ਾਹ ਬਣਿਆ ਰਵੇ, ਉਮੰਗ ਬਣੀ ਰਹੇ ਸ਼ੁਭ ਕਰਮ ਕਰਨ ਦੀ। ਸ਼ੁਭ ਕਰਮ ਉਹੀ ਹੈ ਜੋ ਦੂਸਰੇ ਲਈ ਵੀ ਸ਼ੁਭ ਹੋਵੇ ਔਰ ਤੇਰੇ ਲਈ।